ਗੁਰੂ ਕੇ ਸਿੱਖੋ, ਬਾਬੇ ਬਕਾਲੇ ਦੀ ਧਰਤੀ ਤੇ ਉਦੋਂ ਜਿਹਦਾ ਦਬਦਬਾ ਸੀ, ਦੁਨੀਆ ਦੇ ਲੋਕ ਉਹਦਾ ਪਾਣੀ ਭਰਦੇ ਸਨ। ਬੇਅੰਤ ਸਿੰਘ ਆਇਆ, ਬੇਅੰਤ ਸਿੰਘ ਜਦੋਂ ਇੱਥੇ ਆਇਆ ਤੇ ਖਡੂਰ ਦੀ ਧਰਤੀ ਦਾ ਰਹਿਣ ਵਾਲਾ ਮਾਸਟਰ ਤਾਰਾ ਸਿੰਘ, ਉਹਨਾਂ ਮਹਾਂਪੁਰਸ਼ ਬਾਬਾ ਬਿਸ਼ਨ ਸਿੰਘ ਜੀ ਦੇ ਕੰਨ ਦੇ ਲਾਗੇ ਜਾ ਕੇ ਆਖਿਆ, ਬਾਬਾ ਜੀ ਪੰਜਾਬ ਦਾ ਮੁੱਖ ਮੰਤਰੀ ਆਇਆ ਜੇ। ਤੇ ਸੰਤਾਂ ਨੇ ਪਤਾ ਕੀ ਆਖਿਆ? ਜਾ ਮਾਸਟਰਾ, ਗੁਰੂ ਕੇ ਲੰਗਰ ਚ ਲੈ ਜਾ ਤੇ ਜਲ ਪਾਣੀ ਛਕਾ ਕੇ ਲਿਆ। ਦੂਜੀ ਵੇਰਾਂ ਫੇਰ ਆਖਿਆ, ਬਾਬਾ ਬੇਅੰਤ ਸਿੰਘ ਆਇਆ ਹੈ। ਮਾਸਟਰ ਤਾਰਾ ਸਿੰਘ ਜਾਣਦਾ ਸੀ ਬਾਬੇ ਨੇ ਕਿਹੜੀ ਗੱਲ ਦੀ ਪਰਵਾਹ ਕੀਤੀ ਹੋਵੇਗੀ, ਇਹਨੂੰ ਨਹੀਂ ਪਤਾ ਲੱਗਾ ਵੀ ਇਹ ਪੰਜਾਬ ਦਾ ਮੁੱਖ ਮੰਤਰੀ, ਪਰ ਉਹਨੂੰ ਇਹ ਨਹੀਂ ਪਤਾ ਜਿਹੜੇ ਤੱਤ ਬੇਤੇ ਦੇ ਲਾਗੇ ਤੂੰ ਖਲੋਤਾ ਹੈ, ਇਹ ਬੰਦਗੀ ਵਾਲੇ ਨੇ। ਜਦੋਂ ਤੀਜੀ ਵੇਰਾ ਆਖਿਆ ਬਾਬਾ ਬੇਅੰਤ ਸਿੰਘ ਆਇਆ ਹੈ, ਤੇ ਅੱਗੋਂ ਬਾਬਾ ਜੀ ਕਹਿਣ ਲੱਗੇ ਫਿਰ ਮੇਰੇ ਸਿਰ ਤੇ ਬਹਾ ਦੇ, ਮੈਂ ਕਰਾਂ ਬੇਅੰਤ ਸਿੰਘ ਆਇਆ ਤੇ ਤੈਨੂੰ ਦੋ ਵੇਰਾਂ ਆਖਿਆ ਲੰਗਰ ਚ ਲੈ ਜਾ, ਮੈਂ ਕੀ ਕਰਾਂ। ਜਦੋਂ ਉਹਨੇ ਵੇਖਿਆ ਲੰਗਰ ਛਕਣ ਤੋਂ ਬਾਅਦ ਆ ਮਾਸਟਰ ਤਾਰਾ ਸਿੰਘ ਨੂੰ ਆਖਿਆ, ਸੰਤ ਬੜੇ ਵੇਖੇ ਨੇ ਪਰ ਇਹ ਬੇਮਥਾਜ ਹੈ, ਇਹਨੂੰ ਪਰਵਾਹ ਕਿਸੇ ਦੀ ਨਹੀਂ। ਹੱਥ ਜੋੜ ਕੇ ਕਹਿੰਦਾ, ਬਾਬਾ ਜੀ ਕਿਤੇ ਸਰਕਾਰੀ ਦਰਬਾਰੇ ਕੰਮ ਹੋਇਆ ਦੱਸਿਓ। ਤੇ ਬਾਬਾ ਬਿਸ਼ਨ ਸਿੰਘ ਜੀ ਕਹਿੰਦੇ ਵੀਰ ਰਸ ਵਿੱਚ ਆ ਗਏ, ਕਹਿੰਦੇ ਜਾਓ ਬੇਅੰਤਿਆ, ਤੂੰ ਸਾਡਾ ਕੰਮ ਕੀ ਕਰਨਾ ਹੈ, ਜਿਹਦੇ ਚਰਨਾਂ ਵਿੱਚ ਅਸੀਂ ਬੈਠੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸਾਡੇ ਕੰਮ ਕਰਦਾ ਫਿਰਦਾ ਹੈ। ਕਿੱਡੀ ਵੱਡੀ ਆਤਮਾ ਹੋਵੇਗੀ।